ਸ੍ਰੀ ਗੁਰੂ ਰਵਿਦਾਸ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਸਬੰਧ 'ਚ ਬਟਾਲਾ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀਅਤਾਂ ਨੇ ਹਿੱਸਾ ਲਿਆ। ਇਹ ਸ਼ੋਭਾ ਯਾਤਰਾ ਬਟਾਲਾ ਦੇ ਕਰਤਾਰ ਨਗਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੀ ਪਰਿਕਰਮਾ ਕਰਦਾ ਹੋਇਆ ਡੇਰਾ ਬਾਬਾ ਮੇਸ਼ੀ ਸ਼ਾਹ ਵਿਖੇ ਸਮਾਪਤ ਹੋਈ। ਮੀਡੀਆ ਦੇ ਨਾਲ ਗੱਲਬਾਤ ਦੌਰਾਨ ਆਈਆਂ ਸੰਗਤਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਵੀ ਦਿੱਤੀ।
ਮੇਰਾ ਨਾਮ ਸ਼੍ਰੀ ਹੀਰਾ ਲਾਲ ਵਸਨ ਹੈ। ਮੈਂ ਆਪਣੇ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਤੋਂ, ਤਹਿਸੀਲ ਬਟਾਲਾ ਤੋਂ ਪ੍ਰਧਾਨਗੀ ਦੀ ਸੇਵਾਦਾਰੀ ਕਰ ਰਿਹਾ ਹਾਂ। ਅੱਜ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ, 649ਵੇਂ ਪ੍ਰਕਾਸ਼ ਪੁਰਬ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਸਾਰੇ ਸੰਗਠਨ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੀਤਾ ਜਾ ਰਿਹਾ ਹੈ, ਇਸ ਵਿੱਚ ਬਟਾਲੇ ਦੇ ਇਲਾਵਾ ਲਗਭਗ ਜਿਤਨੇ ਵੀ ਪਿੰਡ ਹਨ, ਸ਼ਹਿਰ ਹਨ, ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਵਿੱਚ ਸ਼ਾਮਲ ਹੋਈਆਂ ਹਨ। ਮੈਂ ਸਾਰੀਆਂ ਸੰਗਤਾਂ ਦਾ ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਜੈ ਸ਼੍ਰੀ ਗੁਰੂ।
ਸਰ, ਇਹਦਾ ਰੂਟ ਹੈ ਕੀ, ਕਿੱਥੋਂ ਕਿੱਥੋਂ ਸ਼ੁਰੂ ਹੋਣੀ ਹੈ, ਕਿੱਧਰ ਕਿੱਧਰ ਜਾਣੀ ਹੈ?
ਇਹ ਨਗਰ ਕੀਰਤਨ ਕਰਤਾਰ ਨਗਰ ਤੋਂ ਚੱਲਦਾ ਹੋਇਆ ਗਾਂਧੀ ਕੈਂਪ, ਗਾਂਧੀ ਚੌਂਕ, ਨਹਿਰੂ ਗੇਟ ਤੋਂ ਹੁੰਦਾ ਹੋਇਆ ਸਮਾਪਤੀ ਇਹਦੀ ਹੈ ਭੰਡਾਰੀ ਮੁਹੱਲੇ, ਠਠਿਆਰੀ ਗੇਟ, ਕਾਜੀ ਮੋਰੀ ਇਸ ਦੀ ਸਮਾਪਤੀ ਹੋਏਗੀ।
ਹਾਂਜੀ ਮਾਸਟਰ ਜੀ, ਮਾਸਟਰ ਜੀ, ਅੱਜ ਦੇ ਦਿਨ ਬਾਰੇ ਦੱਸ ਦਿਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ, ਜੋ ਕਿ 649ਵਾਂ ਪ੍ਰਕਾਸ਼ ਪੁਰਬ, ਬਟਾਲੇ ਦੀਆਂ ਸੰਗਤਾਂ ਬਹੁਤ ਉਤਸ਼ਾਹ, ਪ੍ਰੇਮ ਭਾਵ ਦੇ ਨਾਲ ਮਨਾ ਰਹੀਆਂ ਹਨ, ਜੋ ਇਹ ਅਲੌਕਿਕ ਨਜ਼ਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਉਤਸ਼ਾਹ, ਔਰ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ।
ਆਪਣਾ ਨਾਮ ਦੱਸ ਦਿਓ।
ਸੁਭਾਸ਼ ਕੁਮਾਰ ਜੀ ਬੈਂਸ।
ਅੱਜ ਦੇ ਦਿਹਾੜੇ ਬਾਰੇ ਦੱਸ ਦਿਓ।
ਜੋ ਜੀ ਅੱਜ ਦੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਹੈ ਚੱਲ ਰਿਹਾ ਹੈ। ਸਾਰੀ ਬਟਾਲੇ ਦੀ ਤਹਿਸੀਲ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।